ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹੁਣ ਉੱਠੇ ਆ, ਉੱਠ ਕੇ ਜਿਹੜਾ ਕੱਲ ਦਾ ਖਲਾਰ ਸੀਗਾ ਉਹ ਠੀਕ ਠੂਕ ਕੀਤਾ ਤੇ ਹੁਣ ਨਹਾਉਣਾ ਵਾ ਹਜੇ। ਰੋਟੀ ਮੰਮੀ ਬਣਾਉਂਦੇ ਨੇ ਅੱਜ। ਮੰਮੀ ਕਹਿੰਦੇ ਤੁਸੀਂ ਦੋਨੇ ਜਾਣੀਆਂ ਵੀ ਚੱਲ ਸਮਾਨ ਠੀਕ ਕਰ ਲਓ, ਜਦ ਨੂੰ ਕਹਿੰਦੇ ਮੈਂ ਸੱਟ ਕੇ ਰੋਟੀ ਰੋਟੀ ਬਣਾ ਦਿੰਦੀ ਆ। ਤੇ ਰੋਟੀ ਬਣਾਉਂਦੇ
ਲੈ ਮੇਹਰ ਤੇ ਮਹਾਵੀਰ ਕਹਿੰਦੇ ਨਾਨੀ ਅਸੀਂ ਪਰੌਂਠੇ ਖਾਣੇ ਆ, ਸਾਨੂੰ ਪਰੌਂਠੇ ਬਣਾ ਕੇ ਦੇ। ਨਾਨੀ ਅਸੀਂ ਤੇਰੇ ਹੱਥੋਂ ਦੇ ਖਾਣੇ ਆ ਪਰੌਂਠੇ। ਮੈਂ ਕਿਹਾ ਭਾਈ ਔਖੀ ਸੌਖੀ ਮੈਂ ਬਣਾ ਦਿੰਦੀ ਆ ਦੋਹਤਿਆਂ ਵਾਸਤੇ।
ਮੰਮੀ ਦੇ ਪਰੌਂਠੇ ਥੋੜੇ ਜਿਹੇ ਪੋਲੇ ਹੁੰਦੇ ਨੇ ਤਾਂ ਕਰਕੇ। ਧੁੰਦ ਕਿੰਨੀ ਆ ਹਜੇ, ਇੱਕ ਇੱਕ ਵਜੇ ਹੈ, ਧੁੰਦ ਕਿੰਨੀ ਆ ਖੇਤਾਂ ਦੇ ਵਿੱਚ ਹਜੇ। ਕਿੰਨੀ ਆ?
ਪਾਲਾ ਪਾਲਾ
ਪਾਲਾ ਪਾਲਾ ਘਰ ਬਣਾਇਆ ਕਰਕੇ ਨਾ ਇੱਥੇ ਰਹਿਣਾ ਪੈਂਦਾ ਉਹਨਾਂ ਟਾਈਮ ਸਿਆਲਾਂ 'ਚ, ਇੱਕ ਪਾਸੇ ਪੱਲੀਆਂ ਲਾ ਕੇ ਰਹਿੰਦੇ ਆ ਹੁਣ।
ਲੁਕਣਾ ਕਾਹਦੇ ਚ
ਸਤਿ ਸ੍ਰੀ ਅਕਾਲ ਪੁੱਤਰੀ।
ਲੁਕਦੇ ਨਹੀਂ ਅਸੀਂ। ਲੁਕਣਾ ਹੁੰਦਾ ਨਾ ਤੇ ਡਰਦੇ ਮਾਰੇ ਲੁੱਕ ਗਏ।
ਸਤਿ ਸ੍ਰੀ ਅਕਾਲ ਭਾਈ ਜਿੰਦਰ ਆ ਜਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਪਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬੀਬੀ ਸਤਿ ਸ੍ਰੀ ਅਕਾਲ। ਭਾਬੀ ਸਤਿ ਸ੍ਰੀ ਅਕਾਲ।
ਵੀਰ ਜੀ ਗੁਰਦੁਆਰੇ ਕੈ ਵਜੇ ਉੱਠ ਖੜਦੇ ਹੋ?
ਡੇਢ ਵਜੇ, ਦੋ ਵਜੇ, ਇੱਕ ਵਜੇ, ਡੇਢ ਵਜੇ, ਡੇਢ
ਇੱਕ ਵਜੇ ਉੱਠ ਖੜਦਾ ਪਾਪਾ।
ਡੇਢ ਵਜੇ।
ਵਜੇ।
ਡੇਢ ਵਜੇ।
ਹਾਂ।
ਫੇਰ ਉਹ ਜਾਂਦੀ ਦੋ ਕੁ ਵਜੇ ਚ ਢਾਈ ਕੁ ਵੱਜ ਜਾਂਦੇ ਆ, ਫਿਰ ਘੰਟਾ ਕੁ ਤਾਂ ਲੱਗ ਜਾਂਦਾ।
ਢਾਈ ਵਜੇ ਜਾਂਦੇ ਪਾਣੀ ਗਰਮ ਕਰਨਾ ਪੈਂਦਾ।
ਹਾਂ, ਘੰਟਾ ਕੁ ਤਾਂ ਲੱਗ ਜਾਂਦਾ।
ਨਾ ਪਰ ਕੁਛ ਸਿਲੰਡਰ ਤੇ ਧਰਦਾ, ਕੁਛ ਇੱਥੇ ਧਰਦਾ।
ਹੋਰ ਉੱਥੇ ਕਿੰਨਾ ਇਕੱਠ ਹੁੰਦਾ ਵਾ?
ਹੈਂ, ਇਕੱਠ ਹੋ ਜਾਂਦਾ ਬਾਬਾ, ਹੋ ਜਾਂਦਾ ਪਿਆ ਵੀ।
ਚਾਰ ਪੰਜ ਜਣੇ ਹੁੰਦੇ, ਛੇ ਸੱਤ ਜਣੇ ਹੋ ਜਾਂਦੇ।
ਛੇ ਸੱਤ ਜਾਣੇ ਹੁੰਦੇ ਨੇ। ਸਤਿ ਸ੍ਰੀ ਅਕਾਲ ਪੁੱਤ।
ਚਾਰ ਪੰਜ ਜਾਣੇ ਹੁੰਦੇ ਸਵੇਰੇ ਸਵੇਰੇ ਸੇਵਾ ਵਾਲੇ।
ਕਈ ਨਹੀਂ ਨਹੀਂ ਕਈ ਹੁੰਦੇ ਆ ਚਾਰ ਪੰਜ ਕਿਉਂ।
ਅੱਗੇ ਤਾਂ ਹਰਸ਼ ਵੀ ਜਾਂਦੀ ਹੁੰਦੀ ਸੀ ਨਾ ਪਹਿਲਾਂ ਪਹਿਲਾਂ।
ਉੱਧਰ ਕੋਠੀ ਬਣ ਰਹੀ ਹੈ ਤਾਏ ਕੀ, ਤੇ ਤਾਂ ਕਰਕੇ ਇੱਥੇ ਰਹਿੰਦੇ ਨੇ ਉਹਨਾਂ ਟਾਈਮ ਲਈ, ਪੱਲੜ ਲਾ ਕੇ ਪੂਰੇ ਰਜਾਈਆਂ ਲੈ ਕੇ ਉੱਤੇ।
ਹਾਂ ਹਾਂ, ਬੱਲੇ ਲਾ ਕੇ
ਹੁਣ ਇੱਕੋ ਘਰ ਪੈਂਦਾ ਹੋਵੇ ਤਾਂ ਤਾਂ ਹੀ ਰਹਿਣਾ ਪੈਂਦਾ।
ਭੈਣ ਜੀ ਦਾ ਬਸ ਹੋਰ ਕੋਈ ਕੰਮ ਨਹੀਂ ਹੁੰਦਾ ਬਈ ਕੋਈ ਐ ਨਹੀਂ ਬਈ ਹੋਰ ਕੁਛ ਕਰਨਾ ਜਾਂ ਕੋਈ
ਉਹੀ ਤਾਂ ਗੱਲ ਆ। ਦੇਖੋ ਬੋਰੀਆਂ ਤੇ
ਬੋਰੀ ਬਾਰੀ ਤੋਂ ਬਿਨਾਂ
ਬਾ ਬੋਰੀਆਂ ਹੀ ਸਿਉਣੀਆਂ ਨੇ ਜਾਂ ਇੰਨੀ ਕੁ ਮੂੰਗੀ ਪਾ ਲਈ ਜਾਂ ਇੰਨੀ ਕੁ ਕਣਕ ਪਾ ਲਈ, ਉਹ ਚੋਗ ਲਈ ਤੇ ਬਸ ਉਹ ਰੱਖਤੀ ਆਪਦੀ।
ਪਰ ਉਹ ਉਹ ਸਿਆਣੇ ਬੰਦੇ ਦਾ ਹੀ ਕੰਮ ਹੁੰਦਾ, ਸਿਆਣੇ ਦਾ ਹੀ ਕੰਮ ਹੁੰਦਾ ਨਾ।
ਇਹ ਦੋ ਤਿੰਨ ਕੁ ਕੰਮ ਹੁੰਦੇ ਆ ਬਸ ਇਹਨਾਂ ਦੇ। ਬਸ ਉਹ ਇਹਦੇ ਕੋਲੋਂ ਜਾਣੀ ਸਾਲ ਚ ਮੁੱਕਣਾ ਨਹੀਂ,
ਨਾ ਉਹਨੂੰ ਦਾਲ ਦਾਲ ਧਰਦਾ ਫਿਕਰ ਹੁੰਦਾ, ਨਾ ਉਹਨੂੰ ਰੋਟੀ ਬਣਾਉਣ ਦਾ ਫਿਕਰ ਹੁੰਦਾ।
ਹਾਂ, ਹੋਰ ਕੋਈ ਕੰਮ ਦਾ ਫਿਕਰ ਨਹੀਂ ਹੈਗਾ
ਹੋਰ ਨਹੀਂ ਕੰਮ।
ਹੱਸ ਉੱਥੇ ਕੈਂਚੀ ਪਈ ਲਿਆ ਕੇ ਦੇ ਅੱਗਾ ਵੱਡਾ।
ਨਾ ਦਾਲ ਰੋਟੀ ਦਾ।
ਇੱਕ ਕਣਕ ਨਹੀਂ ਮੁੱਕਦੀ, ਕਿਉਂ ਮਸ਼ੀਨ ਵਾਲੀ ਹੁੰਦੀ ਹੈ ਜਿਹੜੀ ਉਹਨਾਂ 'ਚ
ਹੂੰ ਹੁੰਦੀ ਆ।
ਉਹ ਚੁਗੀ ਜਾਂਦੀ ਹੈ।
ਚੁਗੀ ਜਾਂਦੀ ਆ, ਪੱਥਰ ਪੱਥਰ ਜੇ ਰੋੜੀਆਂ ਹੁੰਦੀਆਂ ਨੇ, ਜਾਂ ਮੂੰਗੀ ਧੋ ਲਈ ਸੁੱਕਣੀ ਪਾਤੀ ਜਾਂ ਬਸ ਬੋਰੀਆਂ।
ਨਿਆਣੇ ਕਹਿੰਦੇ ਬੇਬੇ ਨੂੰ ਕੰਮ ਮਿਲ ਗਿਆ। ਹੂੰ ਹੂੰ ਹਾਂ, ਹਰਸ ਲਿਆਈ ਪੁੱਤ, ਕੈਂਚੀ ਉੱਥੇ ਪਈ ਆ।
ਗੁਰਦੁਆਰਾ ਸਾਹਿਬ ਤਾਂ ਹੁੰਦੇ ਆ ਭਾਈ ਸੱਤ ਅੱਠ ਜਾਣੇ।
ਲਿਆਈ ਹਰਸ਼ ਕੈਂਚੀ।
ਨਾਇਬ
ਹਰਸ਼ ਤਾਂ ਵੀਡੀਓ ਬਣਾਉਂਦੀ ਆ।
ਨਹੀਂ, ਅੱਜ ਹੁਣ ਇਕੱਠ ਬਹੁਤ ਸੀ,
ਨੈਬ ਹੁੰਦਾ ਨਾਲ ਹਨਾ,
ਇਕੱਠ ਬਹੁਤ ਸੀ ਹੁਣ ਤਾਂ ਅੱਜ ਵੀ।
ਨਾਇਬ ਤਾਂ ਪੱਕਾ ਹੀ ਹੁੰਦਾ।
ਕੱਟ ਸੀਗਾ ਅੱਜ
ਹਾਂਜੀ, ਅਸੀਂ ਇੱਕ ਉਹ ਨਿਹੰਗ ਸਿੰਘ ਹੁੰਦੇ ਨੇ ਸਕਦੇ, ਹਾਂ ਉਹ ਪੱਕੇ ਆ, ਹਾਂ, ਬਹੁਤ ਬਹੁਤ ਉਹਨਾਂ ਦੀ ਕੁਰਬਾਨੀ ਆ।
ਉਹ ਪੱਕੇ ਹੁੰਦੇ ਆ।
ਤੇ ਬਾਕੀ ਹੁੰਦੇ ਆ ਭਾਈ
ਆ ਸੰਦੂਕ ਦਿਖਾ ਦੇ ਬੇਬੇ ਦਾ,
ਹੋਰ ਹੁੰਦੇ ਆ ਜੀਤ ਸਿੰਘ
ਦੱਸ ਦੇ ਦਾਦੀ ਦਾ ਸੰਦੂਕ ਹੈ ਇਹ,
ਪੜਦਾਦੀ ਦਾ।
ਘਰੋਂ ਹੁੰਦੀ ਆ
ਪੜਦਾਦੀ ਦਾ ਸੰਦੂਕ ਹੈ।
ਦਾਦੀ ਦਾ। ਇਹ ਸੰਦੂਕ
ਜੀਤ।
ਰੰਗ ਕਰਨਾ, ਰੰਗ ਰੰਗ ਕਰਨਾ ਰੰਗ।
ਵਾਲੀ ਦਾਦੀ ਦਾ ਵਾ ਜੀ।
ਮੇਰੀ ਭੂਆ ਜੀ ਤੇ ਦਾਦੀ ਜੀ ਦਾ ਤੇ ਮੇਰੇ ਪੜਦਾਦੀ ਜੀ ਦਾ।
ਹਾਂ,
ਆਹ ਦਾਦੀ ਜੀ ਦੇ ਬੈੱਡ ਪਏ ਨੇ।
ਅੱਛ ਲਿਆਈ ਤੇਰਾ ਪੁੱਤ, ਇਹਨੂੰ ਕੈਂਚੀ ਫੜਾ।
ਹੁਣ ਤੁਸੀਂ ਗੱਲਾਂ ਗੁੱਲਾਂ ਮਾਰੋ, ਤੁਸੀਂ ਬਾਅਦ ਚ ਕਰ ਲਿਓ ਇਹ ਕੰਮ।
ਠੰਡ ਲੱਗਣ ਲੱਗੀ ਬਹੁਤ, ਮੈਂ ਤਾਂ ਉੱਥੇ ਬੈਠੀ ਨੂੰ ਸੌਂ ਲੱਗੇ, ਮੈਂ ਤਾਂ ਇੱਥੇ ਆ ਗਈ।
ਠੰਡ ਹੈ ਹੀ ਬਹੁਤ ਜ਼ਿਆਦਾ।
ਆ ਕੇ ਹੁਣ ਇੱਥੇ ਆ ਜੇ ਅੱਧੀ ਬੋਰੀ
ਬਜਿੰਦਰਾਂ ਨੂੰ ਚਾਹ ਚੂਹ ਤਾਂ ਪਿਆਓ
ਠੰਡ ਤਾਂ ਕਰ ਕਰਕੇ
ਸਿਉਂਤੀ ਹੈ, ਅੱਧੀ ਸਿਉਂਤੀ ਸੀ ਪਹਿਲਾਂ,
ਇਹ,
ਵਾ ਭਾਂਡਾ ਰੱਖ ਕੇ ਜਾਂਦਾ।
ਅੱਧੀ ਸਿਉਂਤੀ ਹੋਈ ਸੀ।
ਚਾਹ ਪੀ ਕੇ ਜਾਂਦੀ ਆਪਾਂ ਹੁਣੀ, ਪੀ ਕੇ
ਚਾਹ ਚੂਹ ਤਾਂ ਪਿਆਓ ਘੁੱਟ।
ਨਹੀਂ ਨਹੀਂ, ਪੀ ਕੇ ਆਂਦੀ ਉਹ।
ਜਾਂਦੀ ਆ।
ਸਾਗ ਨਹੀਂ ਲੈਣਾ ਤੁਸੀਂ?
ਹੋਰ
ਹੂੰ ਕੁਲਵਿੰਦਰ ਨਹੀਂ ਹਟਦਾ ਬਸ
ਹੋਏ ਸਾਗ ਨੂੰ
ਸਾਗ ਸਾਗ ਸਵਾਦ ਲੱਗਦਾ।
ਬਣਾ ਸਾਗ। ਕਹਿੰਦਾ ਨਹੀਂ ਬਣਾਉਣਾ ਹੁਣ ਬਸ।
ਠੀਕ ਤਾਂ ਵਧੀਆ ਭਾਈ।
ਨਹੀਂ ਭੈਣੇ, ਮੈਂ ਤਾਂ ਵੀਡੀਓ ਬਣਾ
ਰੱਖਣਾ ਸਵੇਰੇ ਬਣਾਉਣਾ ਹੌਲੀ ਹੌਲੀ
ਆਇਆ ਸਾਡੇ ਨਾਲ
ਮੈਂ ਵੀਡੀਓ ਬਣਾ ਲਈ, ਗੱਲਾਂ ਕਰੀ ਜਾਂਦੀਆਂ।
ਆ ਛਿੱਲ ਕੇ ਰੱਖੂ।
ਸਾਗ ਤੋੜ, ਮੰਮੀ ਨੇ ਲੈਣਾ ਵਾ, ਤੂੰ ਸਾਨੂੰ ਗੱਲਾਂ ਹੀ ਸੁਣਾ ਦੀ ਬੀਬੀ।
ਹੱਥ ਲਿਆਈ, ਮੈਂ ਕਾ ਕੱਢਾਂ, ਮੈਂ ਕਿਹਾ ਇੱਥੇ ਨਾ ਆ ਪਸ਼ੂਆਂ ਵਾਲਾ ਕੱਢਾਂ, ਹਾਂ ਇਹਦੇ ਤੇ ਜੇ ਲੱਡੀ ਚ ਬਣ ਜੇ ਤਾਂ ਇੰਨਾ ਕੁ ਬਣਾ ਕੇ ਲਾਵਾਂ।
ਅੱਛਾ,
ਹਾਂ, ਉਹ ਪਸ਼ੂਆਂ ਵਾਲਾ ਲਾਇਆ, ਪਸ਼ੂਆਂ ਨੂੰ ਵਧੀਆ, ਉਹ ਤਾਂ ਹੁਣ ਪਸ਼ੂਆਂ ਨੂੰ ਉੱਚਾ ਜਿਹਾ।
ਇਹ ਭਤੀਜੀ ਹੈ ਮੇਰੀ, ਮੇਰੇ ਤਾਇਆ ਜੀ ਦੀ ਪੋਤੀ ਆ।
ਰੇਹ ਦੇ ਲਾਉਣ ਲੱਗੇ
ਇਹ ਬਹੁਤ ਜ਼ਿਆਦਾ ਸਾਊ ਕੁੜੀ ਆ, ਬਹੁਤ ਜ਼ਿਆਦਾ ਸਾਊ ਆ,
ਪਾ ਕੇ
Thank you.
ਸੱਚੀ ਗੱਲ ਆ। ਇਹਦੇ ਘਰੇ ਆ ਜਾਓ ਨੇ ਜਦੋਂ ਹੀ ਕੁਛ ਨਾ ਕੁਛ ਖਾਣ ਪੀਣ ਨੂੰ ਲੈ ਆਉਣਾ।
ਉਹ ਹਿੱਸਾ ਲਾ ਕੇ ਇੱਥੇ ਪਾ ਦੇਣੀ। ਹਾਂ, ਇਹਦਾ ਖਰਚਾ ਨਹੀਂ ਬਹੁਤ ਆਇਆ, ਖਰਚਾ ਨਹੀਂ ਬਹੁਤ ਆਇਆ ਪੈ।
ਨਹੀਂ ਜੇ ਨਾ ਮੈਂ ਕੰਧ ਉੱਪਰ ਖੜ ਕੇ ਮੈਨੂੰ ਕਹੀ ਤੂੰ ਸਾਡੇ ਘਰੇ ਨਹੀਂ ਆਈ ਭੂਆ, ਸਾਡੇ ਘਰੇ ਨਹੀਂ ਆਈ। ਵੀ ਇਹ ਜਾਊਗੀ ਕਿ ਨਹੀਂ ਆਊਗੀ ਧੁੱਪ। ਆਹ ਦੇਖੋ ਜੀ ਸਾਹਮਣੇ ਕੋਠੀ ਪਾਈ ਆ, ਅੱਗੇ ਪਿੱਛੇ ਫਿਰ ਡੰਗਰਾਂ ਵਾਸਤੇ ਬਣਾ ਲਿਆ
ਅੱਛਾ, ਉਹ ਜ਼ੋਰ ਲੱਗਿਆ ਪਿਆ ਹੂੰ
ਪੂਰੀਆਂ ਨੇ ਕਢਾਈ ਹੈ ਨਾ, ਮੰਮੀ ਦੀ ਆ ਕਢਾਈ ਵਾਲੀ ਹੈ ਨਾ।
ਹੈ।
ਵੇਲਾ ਸੱਪ ਕਿਵੇਂ ਆਇਆ ਹਨਾ,
ਅੱਛਾ ਅੱਛਾ, ਸੱਚੀ
ਹਨਾ
ਹਾਂ, ਹੋਰ ਲਾਈਟਾਂ ਸਭ ਤਾਂ ਐਡਾ ਭਾਰਾ।
ਸੱਚੀ ਕਹਿੰਦਾ? ਐਡਾ ਐਡਾ ਵੱਡਾ ਸੱਪ ਆਇਆ ਸਿਆਲਾਂ 'ਚ ਤੁਹਾਡੇ ਘਰੇ, ਉਹ ਵੀ ਪੋਹ ਦੇ ਮਹੀਨੇ 'ਚ ਪਾਰਟੀ ਕੀਤੀ ਨੀ, ਮਾਲਕ ਰੱਖਿਆ ਹੋਇਆ ਸੀ, ਫਿਰ ਮਾਰ ਕਾਹਤੋਂ ਦਿੱਤਾ?
ਉਹ ਮੈਂ ਤਿਆਰ ਹਾਂ। ਬਿਲਕੁਲ। ਪਾਲ ਕੇ ਰੱਖਿਆ, ਸਾਡੇ ਆਇਆ ਨਹੀਂ ਜੀ। ਉਹ ਫਿਰ ਪੈਂਦਾ ਹੀ ਹੁਣ ਪੈਣ ਲੱਗ ਗਏ।
ਹੁਣ ਪੈਣ ਲੱਗ ਗਿਆ ਤੈਨੂੰ।
ਬਿੰਦੀਆਂ ਨਹੀਂ ਲਾਉਂਦੀਆਂ ਇਹ ਤਿੰਨੇ ਜਣੀਆਂ।
ਭਾਬੀ ਤਿਆਰ ਹੋ ਕੇ ਗੋਹਾ ਚੱਕਦੀ ਆ,
ਆ ਜਾ ਮੈਂ।
ਨਾਲ ਮਹਿਕਪ੍ਰੀਤ ਲੱਗਿਆ ਹੋਇਆ।
ਮੈਂ ਕਬਰੀਤਾ ਨੂੰ ਕੀ ਕਰੇ, ਛੁੱਟੀਆਂ ਦਾ ਲਾਹਾ ਬੁੜੀਆਂ ਨੂੰ।
ਸਹੀ ਗੱਲ ਆ।
ਅਗਲਾ ਕਹਿੰਦਾ ਵੀ ਕੰਮ ਕਰਾਓ ਭਾਈ, ਜਵਾਕਾਂ ਨੂੰ ਤਾਂ ਬੁੜੀਆਂ ਲਾ ਹੀ ਲੈਂਦੀਆਂ। ਸੱਪ ਉੱਥੇ ਆ ਗਿਆ ਸੀ ਜਾਣੀ ਅੰਦਰਲੇ ਬੰਨੇ ਹਨਾ,
ਉਹ ਸੱਪ ਰੱਖਿਆ ਹੋਇਆ ਸੀ ਮਹਿਕ ਦਾ।
ਇੱਥੇ ਪੱਥਰ ਰੱਖਿਆ ਹੈਗਾ, ਪੱਥਰ ਦੇ ਅੰਦਰ ਹੀ ਸਾਈਡ ਪਿਆ ਜੀ।
ਅੰਦਰ ਬੈਲ ਬੁੱਲ ਹੋਊ ਜਿਵੇਂ ਹੁਣ ਆਏ ਆ, ਆਏ ਪੱਥਰ ਦੇ ਵਿੱਚ ਕਿਵੇਂ ਵੜ ਜੂ ਜਮਾਂ ਬੰਦ ਆ।
ਬਾਹਰ ਹੀ ਉਹਦਾ ਪੱਥਰਾਂ ਦੇ ਵਿੱਚ ਨਹੀਂ, ਪੱਥਰ ਕੰਧ ਨਾਲ ਲੱਗੇ ਹੋਏ ਆ।
ਪਰਲੀ ਸਾਈਡ ਬੈਲਟ
ਉਹ ਚ ਕੰਧ 'ਚ ਬੈਠ ਸੀ, ਪੱਥਰ ਦੇ ਕੰਧ 'ਚ
ਭਾਬੀ ਉਹ ਸਿਆਲ ਚ ਆ ਕੇ ਹੈਰਾਨ ਕਰਤਾ ਹਨਾ ਉਹਨੇ
ਪੰਜ ਛੇ ਫੁੱਟ ਦਾ ਸੀਗਾ।
ਸੱਪ ਨੇ।
ਉਹ ਤਾਂ ਠੰਡ ਤੋਂ ਡਰਦਾ ਬੈਠਾ ਸੀ ਵਿਚਾਰਾ,
ਹੁਣ ਕਹਿੰਦੇ ਖੁੱਡਾਂ 'ਚ ਵੜ ਜਾਂਦੇ ਆ ਸਿਆਲਾਂ 'ਚ।
ਫੁੱਟ ਫੁੱਟ ਜੀ ਸੀਗਾ ਉੱਥੇ।
ਹਾਂ
ਤੇ ਲੱਗਿਆ ਹੀ ਹੋਇਆ ਸੀ ਨਾਲ ਤੇ ਪੱਥਰ ਊਂ ਤਾਂ ਨੀ ਤੁਰਿਆ ਫਿਰਦਾ। ਉਹ ਤਾਂ ਉਹਨੇ ਕਹਿੰਦੇ ਬੈਠਾ ਸੀ ਪਹਿਲਾਂ, ਨਾ ਮਾਰਦੀ ਤਾਂ ਬਾਹਰ ਚੜਦਾ ਸੀ।
ਉਹ ਠੰਡ ਨਾਲ ਵਿਚਾਰਾ ਮਰਿਆ ਪਿਆ ਸੀ।
ਹਾਂ
ਉੱਥੇ ਆ ਕੇ ਖਾਧੀ ਆ ਉਹਨੇ।
ਹੈਗਾ ਬਾਹਰ ਮੈਂ ਕਿੰਨੀ ਤੇਜ਼ ਗੱਡੀ ਜਾ ਰਹੀ ਹੈ ਘਰਾਂ ਮੂਹਰ ਦੀ, ਜਦੋਂ ਨਿਆਣਾ ਮੂਹਰੇ ਆ ਜਾਵੇ।
ਹੂੰ।
ਹੁਣ ਚੱਲੇ ਅਸੀਂ ਸਾਗ ਲੈਣ ਹੈ।
ਕੋਈ ਵੀ ਆ ਜਾਏ, ਕੋਈ ਵੀ ਆ ਜਾਏ, ਨਿਆਣੇ ਦਾ ਕਿਹੜਾ ਜ਼ਰੂਰੀ ਆ।
ਆਹੋ ਚਲੋ ਫਿਰ ਵੀ ਆਪਾਂ ਸਿਆਣੇ ਦਾ ਫਿਰ ਦੇਖ ਕੇ ਆਵਾਂਗੇ ਬਾਹਰ ਨੂੰ। ਬੀਬੀ ਨੂੰ ਮਸਾਂ ਲੈ ਕੇ ਜਾਂਦੇ ਨਾਲ, ਬੀਬੀ ਮੰਨਦੀ ਨਹੀਂ ਸੱਚ, ਕਹਿੰਦੀ ਠੰਡ ਆ। ਅਸੀਂ ਕਦੋਂ ਸਾਗ ਨਾ ਤੋੜੇ, ਉਹਨੂੰ ਗੱਲਾਂ ਹੀ ਸੁਣਾ ਦੀ ਦੋ ਕੁ ਖੜ ਕੇ ਉੱਥੇ।
ਆਹੋ।
ਹਾਂ, ਗੱਲਾਂ ਕਾਹਨੂੰ ਆਉਂਦੀਆਂ ਆਏ।
ਹੈ। ਧੁੰਦ ਵੀ ਬਹੁਤ ਆ ਨਾ ਬੀਬੀ, ਠੰਡ।
ਹੂੰ
ਜੀਤੇ ਨੂੰ ਕਹਿੰਦੀ ਛੱਤ ਪਾ ਦੇ ਮਿਸਤਰੀ ਨੂੰ।
ਕੁੱਤਿਆਂ ਨੂੰ
ਹਾਂ, ਕਹਿੰਦੀ ਅੰਕਲ ਬਣਾ ਦੇ ਇਹਦਾ। ਮੈਂ ਕਿਹਾ ਕਿੰਨੇ ਕੁ ਦਾ ਬਣਾ ਦਾਂਗੇ?
ਸਹੀ ਗੱਲ ਆ, ਕੁੱਤੇ ਹੈ ਹੀ ਬਹੁਤ ਨੇ।
ਹੂੰ
ਪਹੁੰਚ ਕੇ ਖੱਤੇ ਦੇ ਵਿੱਚ ਅਸੀਂ ਸਾਗ ਤੋੜਨਾ।
ਕਹਿਣ ਫਿਰ ਤਾਂ ਕਹਿ
ਸੁਖਚੈਨ ਆ, ਚੱਲ ਆਈ ਆ, ਗਾਹਾਂ ਜਾਣਾ ਅਜੇ।
ਉਹ ਆ ਪੱਕਾ।
ਅੱਛਾ, ਕਿਸੇ ਦੀ ਮੋਟਰ ਹੈ, ਬਰਮੀ ਵਾਲਿਆਂ ਦੀ ਮੋਟਰ ਆ।
ਬਲਜਿੰਦਰ ਦੇ ਤੇ ਲਾਉਣ ਲਾਇਆ ਹੋਇਆ।
ਸੂਟ ਚ ਬੀਬੀ? ਹਾਂਜੀ, ਮੈਂ ਮੈਂ ਵੀ ਕਿਹਾ ਸੀ ਲਵਾ ਦਿਓ ਮੰਮੀ ਨੂੰ, ਲਵਾਈ ਨੀ।
ਇਹਦੀ ਮੋੜਨੀ ਨੂੰ ਮੋਟਾ
ਠੰਡਾ ਠੰਡਾ ਲੱਗਦਾ ਤਾਂ ਹੈ ਨਹੀਂ, ਮੈਂ ਕਿਹਾ ਲੱਗੂਗਾ ਪਰ ਲੱਗਿਆ ਨਹੀਂ।
ਨਹੀਂ ਨਹੀਂ, ਠੰਡਾ ਹੀ ਲੱਗਦਾ, ਲੱਗੂਗਾ ਠੰਡਾ।
ਨਹੀਂ ਮੋਟਾ। ਮੈਂ ਕਿਹਾ ਐਵੇਂ ਕਾਹਨੂੰ ਦੁੱਗਣੀ ਸਲਾਈ ਨਾਲ ਲੈ।
ਪਰ ਲਾਈਨਿੰਗ ਲੱਗੀ ਹੋਵੇ ਡੱਗਾ ਜਿਹਾ ਹੋ ਜਾਂਦਾ ਠੰਡਾ ਕੱਪੜਾ। ਠੰਡ ਕਿੰਨੀ ਅੱਜ ਹੈ ਨਾ ਬੀਬੀ?
ਹੂੰ
ਗਿੱਲਾ ਵਾ? ਮੰਮੀ ਗਈ ਸਾਗ ਤੋੜਨ, ਅਸੀਂ ਤਾਂ ਪਿੱਛੇ ਹੀ ਖੜ ਗਈ, ਠੰਡ ਲੱਗਦੀ ਹੈ ਭਾਈ। ਹੈ
ਬਰਸੀਨ ਦੇਖ ਲਾ, ਮੈਂ ਕਿਹਾ ਸਾਡਾ ਬਰਸੀਨ ਇੱਧਰ।
ਇੱਧਰ ਤੁਹਾਡਾ ਵਾ?
ਹਾਂ
ਅੱਛਾ, ਲਾਈਟ ਆਈ ਹੋਈ ਹੈ ਮੋਟਰ ਵਾਲੀ ਹੈ ਨਾ।
ਹੂੰ ਨਾ ਫਿਰ ਇਹਨੇ ਐ ਖਿਲਣੀ ਆ ਨਾ ਗੰਢਾਂ।
ਹਾਂ, ਬੀਬੀ ਵੀ ਲੱਗ ਗਈ ਸਾਗ ਤੋੜਨ। ਹੈ ਅੱਛਾ, ਨਹੀਂ ਸਾਗ ਤਾਂ ਆ ਵੀ ਵਧੀਆ ਇੱਧਰ ਬੀਬੀ ਤੋੜਦੀ ਆ। ਪਿੰਡਾਂ 'ਚ ਇਹ ਮੌਜ ਆ ਸਾਗ, ਸਾਡੇ ਇਹ ਔਖਾ।
ਆ ਕਦਾ ਹੋਰ
ਸਾਡੇ ਤਾਂ ਮੁੱਲ ਦਾ ਸਾਗ ਮਿਲਦਾ, ਪਿੰਡਾਂ ਦੇ ਵਿੱਚ ਹੁਣ ਆ ਸੌਖਾ। ਖੇਤ ਚੋਂ ਆਏ, ਖੇਤ ਤੋਂ ਸਾਗ ਤੋੜ ਲਿਆ। ਪਾਲਕ ਮੇਥੀ ਦੇ ਘਰੇ ਵੀ ਹੁੰਦੀ ਆ ਆਪਣੇ ਲੱਗੀ ਹੋਈ।
ਉਹਦੇ ਤੁਹਾਡੇ ਇੱਥੇ ਘਰੇ ਵੀ ਗਿਆ।
ਸਾਡੇ ਘਰੇ ਬੀਜੇ ਠੰਡ ਕਰਕੇ ਹੋਏ ਨਹੀਂ। ਹਰਦੇ ਵੀ ਸਾਗ ਵੀ ਬੜਾ ਮਹਿੰਗਾ ਦਿੰਦੇ ਆ ਉੱਥੇ ਸ਼ਹਿਰ ਕਰਕੇ।
ਅੱਛਾ, ਹਾਂ,
ਹਾਂ
ਰੂੜੀ ਸਿੰਦੇ ਕੀ ਆ?
ਅੱਛਾ, ਰਸਤਾ ਹੀ ਆ।
ਹਾਂ, ਰਸਤਾ ਤਾਂ ਕੀ ਸਿੰਦੇ ਕਿ ਜਾਂਦਾ ਆ, ਸਿੰਦੇ ਕੀ ਆ, ਕਣਕ ਸਿੰਦੇ ਕੀ ਹੋਈ ਆ।
ਸਾਡੀ ਇਹ ਮੇਰੀ ਬੀਬੀ ਨੂੰ, ਤਾਈ ਨੂੰ ਮੇਰੀ ਨੂੰ ਸਾਰਾ ਪਤਾ ਹੁੰਦਾ ਵੀ ਕਿੱਥੇ ਕਿਹਦਾ ਕੀ ਆ, ਕਿੱਥੇ ਕਿਹਦਾ ਕੀ ਆ, ਪਿੰਡ ਦਾ ਸਾਰਾ ਪਤਾ ਹੁੰਦਾ। ਅਸੀਂ ਬੀਬੀ ਨੂੰ ਪੁੱਛਦੇ ਹੁੰਦੇ ਵੀ ਵੀ ਆਹ ਚੀਜ਼ ਕਿਹਦੀ ਆ। ਕੀ ਆ ਫਿਰ ਹੁਣ?
ਮੈਂ ਪੱਟ ਲੈਨੇ ਆ ਤਾਂ ਜਾਣ ਲੱਗੇ ਪੱਟ ਲੈਨੇ।
ਹਾਂ, ਕਿ ਕਿਹਦੀਆਂ ਨੇ? ਬਿਰਜੂ ਦੀਆਂ ਨੇ ਕਿਤੇ ਹੈ ਮੂਲੀਆਂ?
ਹੂੰ, ਬਿਰਜੂ ਦੇ। ਹਾਂ, ਆ ਬਿਰਜੂ ਦਾ ਬਰਸੀਨ।
ਅੱਛਾ, ਉਹਨੇ ਠੇਕੇ ਤੇ ਲੈ ਕੇ ਲਾਇਆ ਹੋਇਆ।
ਹੋਰ ਹਾਂ।
ਉਹਨਾਂ ਦੇ ਡੰਗਰ ਰੱਖੇ ਹੋਏ ਆ।
ਅੱਛਾ, ਇਹ ਬਿਹਾਰ ਦਾ ਭਈਆ ਰਹਿੰਦਾ ਇੱਥੇ, ਇੱਕ ਪਰਿਵਾਰ ਰਹਿੰਦਾ ਉਹਨਾਂ ਦਾ, ਤੇ ਉਹਨਾਂ ਨੇ ਦੇਖੋ ਆਹ ਜ਼ਮੀਨ ਠੇਕੇ ਤੇ ਲੈ ਕੇ ਬਰਸੀਮ ਬੀਜਿਆ ਹੋਇਆ ਆਪਦਾ, ਸਾਗ ਜਿਹੜੇ ਕਹਿੰਦੇ ਹੁੰਦੇ ਸਰੋਂ ਬੀਜੀ ਹੋਈ ਆ, ਮੂਲੀਆਂ ਲਾਈਆਂ ਹੋਈਆਂ ਨੇ, ਠੇਕੇ ਤੇ ਲਈ ਹੋਈ ਆ ਜ਼ਮੀਨ ਇਹ, ਡੰਗਰ ਰੱਖੇ ਹੋਏ ਆ ਇੱਥੇ ਉਹਨੇ, ਪੱਕਾ ਘਰ ਬਣਾਇਆ ਹੋਇਆ ਇੱਥੇ
ਡੰਗਰ ਰੱਖੇ ਆ ਉਹਦੇ, ਟਰਾਲਾ ਪਾਇਆ ਹੈ ਟਰਾਲਾ।
ਉਹਨੇ ਬਿਰਜੂ ਨੇ ਟਰਾਲਾ ਪਾਇਆ ਹੋਇਆ।
ਹਾਂ
ਦੇਖੋ ਜੀ, ਬਿਹਾਰ ਚੋਂ ਆਇਆ ਸੀ ਪਹਿਲਾਂ, ਹੈ
ਅਖੀਆਂ ਵਰਗੀਆਂ ਮਈਆਂ।
ਪੱਕਾ ਘਰ ਆ,
ਪੱਕਾ ਘਰ ਬਣਾਇਆ ਹੋਇਆ, ਟਰਾਲਾ ਪਾਇਆ ਹੋਇਆ ਵਾ ਤੇ ਆਹ ਠੇਕੇ ਤੇ ਲੈ ਲੈ ਕੇ ਆਦਾ ਮਤਲਬ ਕਿ ਆਹ ਬੀਜ ਦਾ ਵਾ ਪੱਠੇ ਵਗੈਰਾ, ਬਰਸੀਮ ਵਗੈਰਾ, ਤੇ ਨਾਲੇ ਆਹ ਜਿਵੇਂ ਸਰੋਂ ਸੁਰੋਂ ਵਧੀਆ ਰਹਿੰਦੇ ਨੇ ਉਹ ਇੱਥੇ।
ਵਧੀਆ।
ਫੈਕਟਰੀ ਜਾਂਦਾ, ਪੰਦਰਾਂ ਅਠਾਰਾਂ ਹਜ਼ਾਰ ਤਨਖਾਹ ਲੈਂਦਾ।
ਬਿਰਜੂ
ਹੂੰ ਨਾਲੇ ਆਹ ਲੋਕਾਂ ਦੇ ਕਿਤੇ ਰੇਹ ਪਾ ਜਾਂਦਾ, ਕਿਤੇ ਕੁਛ ਕਰਦਾ।
ਹੂੰ ਵਧੀਆ ਕੰਮ ਕਰਦਾ ਹਨਾ ਬੀਬੀ, ਉਹਦੇ ਪੈਰ ਲੱਗ ਗਏ ਬੀਬੀ, ਹੁਣ ਟਾਈਮ ਤਾਂ ਰਹਿੰਦਾ ਉਹ।
ਹਾਂ ਹਾਂ ਵਧੀਆ ਕਰਦਾ। ਹੂੰ ਬਹੁਤ ਟਾਈਮ ਦਾ ਰਹਿੰਦਾ।
ਹਾਂ ਹਾਂ
ਇੰਨਾ ਕੁ ਸੀ ਜਦ ਆਇਆ ਭੋਰਾ। ਆ ਜਾਗਰ ਨੇ ਕਹਿਣ ਕੇ ਨੇ ਤੇ ਬਾਪੂ ਨੇ ਨਾਲ ਹੀ ਪਾ ਲੈਣਾ, ਇਹਨਾਂ ਨੇ ਪਾਇਆ।
ਫੇਰ ਫੇਰ
ਜਦੋਂ ਜਾਗਰ ਮਰਿਆ ਇੰਨਾ ਰੋਇਆ ਮਰਜੂ, ਮੈਂ ਕਾਹਨੂੰ ਗੱਲਾਂ ਕਰਦੀਆਂ, ਬਹੁਤ ਰੋਇਆ, ਉੱਥੇ ਹੀ ਰਿਹਾ।
ਅੱਛਾ, ਹੁਣ ਜਵਾਕ ਵੀ ਬਰਾਬਰ ਦੇ ਹੋ ਗਏ ਉਹਦੇ।
ਹਾਂ ਕੁੜੀ ਤਾਂ ਹੁਣ ਆਈਲੈਟਸ ਕਰਨ ਲੱਗੀ।
ਆਈਲੈਟਸ ਕਰਦੀ ਕੁੜੀ,
ਹਾਂ
ਲੈ
ਇਹ ਸਰੋਂ ਪਾਉਂਦੀ ਨੀ ਭੈਣ ਜੀ, ਇਹ
ਪੱਕੀਆਂ ਨੇ ਇਹ ਤਾਂ ਬੀਬੀ।
ਹੈਂ
ਇਹ ਸਰੋਂ ਮੈਂ ਪਾਉਂਦੀ ਨੀ, ਇਹ ਐਵੇਂ ਹੁੰਦੀ ਆ ਕੱਚੜ ਜਿਹੀ।
ਕਿਆ
ਹੂੰ
ਨਹੀਂ
ਮੈਂ ਤਾਂ ਪੱਕੀ ਪੱਕਾ ਪੱਕੇ ਫੁੱਲਾਂ ਵਾਲੀ ਪਾਈ ਆ ਮੈਂ, ਦੇਖ ਲਾ। ਪਾ ਲਈਏ ਵੀ ਵਧੀਆ ਰਹੂ,
ਅਸੀਂ ਤਾਂ ਭਾਈ ਲੋਕੀ ਧਰ ਦਈਏ ਤਾਂ
ਮੈਂ ਬੀਬੀ ਦਾ ਮੂੜੀ ਵਿੱਚ ਤੋੜਤੀ
ਵਿੱਚ ਟੁੱਟ ਗਈ।
ਪੱਤੜ ਸੁੱਤੜ ਜਿਹਾ ਹੁੰਦਾ ਇਹ ਨਾ। ਆਹ ਤਾਂ ਸਾਗ ਨਾ ਭੈਣ ਜੀ ਇੰਨਾ ਸਵਾਦ ਬਣਦਾ।
ਹੈ,
ਚੱਲੀਏ ਹੋਰ ਤੋੜਨਾ।
ਇਹ ਕੀ ਪਾਇਆ ਹੋਇਆ ਬੱਚਾ? ਆਹ
ਕਲੀ ਫਿਰ ਗਈ।
ਕੀੜਿਆਂ ਕੂੜਿਆਂ ਤੋਂ
ਪਤਾ ਨਹੀਂ ਕਹਿਣ ਕਹਿੰਦਾ ਕਲੀ ਪਾ ਗਿਆ, ਹੁਣ ਆਪ ਨਹੀਂ ਪਤਾ ਕੀ ਪਾ ਗਿਆ।
ਕਹਿੰਦਾ ਕਲੀ ਪਾ ਗਿਆ। ਚਲੋ ਆਜੋ ਹੁਣ, ਬਹੁਤ ਆ,
ਹੋਰ ਚੱਲ
ਠਰ ਗਏ ਹੱਥ।
ਚੱਲ।
ਬੀਬੀ ਨੂੰ ਵੀ ਦੇਣਾ, ਇਹਨੇ ਵੀ ਹਿੱਸਾ ਪਾਇਆ।
ਅੱਗੇ ਕੱਲੀ ਖਾ ਗਈ, ਮੈਂ ਹਿਲਾਉਂਦੀ ਫਿਰਦੀ ਰਹੀ, ਅੱਗ ਮਚਾਉਂਦੀ ਰਹੀ, ਪਾਣੀ ਪੂਣੀ ਤੱਤਾ ਕਰਕੇ ਪਾਉਂਦੀ ਰਹੀ, ਕੱਲੀ ਖਾ ਗਈ।
ਮੈਡਮਾਂ ਨੂੰ ਲੈ ਗਏ ਨਿਆਣੇ, ਉਹ ਕਹਿੰਦਾ ਮੇਰੇ ਭਾਂਡੇ 'ਚ ਪਾ ਦੇ, ਉਹ ਕਹਿੰਦਾ ਮੇਰੇ ਭਾਂਡੇ 'ਚ ਪਾ ਦੇ।
ਮੈਂ ਕਿਹਾ ਕਹਿੰਦੀ ਕਰਦੀ ਦੇਊ, ਕਹਿੰਦੀ ਨਹੀਂ, ਕਹਿੰਦਾ ਨਹੀਂ ਬੀਬੀ ਇਹ ਤਾਂ ਦੇਊਗੀ।
ਅਗਰ ਲੈਣੇ ਮੈਡਮ ਨੂੰ ਲੈ ਗਏ, ਜਵਰਾਜ ਆਪਦੀ ਨੂੰ ਲੈ, ਕੁੜੀ ਆਪਦੀ ਨੂੰ ਲੈ ਕੇ, ਸਹੇਲੀ ਨੂੰ ਲੈ ਗਏ,
ਪਿੰਦਰ ਨੇ ਨਿੱਕਾ ਜਿਹਾ ਡੋਲੂ ਚੱਕ ਲਿਆ, ਕਹਿੰਦੀ ਜਵਰਾਜ ਦੇ ਚ ਪਾਤਾ, ਕਹਿੰਦਾ ਮੈਂ ਨਹੀਂ ਲੈ ਕੇ ਜਾਣਾ।
ਕਿਆ
ਕਹਿੰਦੇ ਵੱਧ ਪਾਓ।
ਪਰ ਅੱਜ ਟੂਟੀਆਂ 'ਚ ਪਾਉਂਦੀ ਆ।
ਉਹ ਸ਼ਹਿਰਾਂ 'ਚ ਰਹਿੰਦੀਆਂ ਮੈਡਮ, ਜਵਾਕਾਂ ਨੂੰ ਕਹਿ ਦਿੰਦੀਆਂ ਨੇ ਸਾਗ ਲਿਆਉਣ, ਸਾਗ ਲਿਆਉਣ ਨੂੰ।
ਹਾਏ ਥੋੜਾ ਵਾ ਕਰਦੇ ਤਾਂ ਹੀ ਆ ਨਿਆਣੇ। ਸਾਡੀ ਕੁੜੀ ਇੱਕ ਦਿਨ ਮੂਲੀਆਂ ਦੀਆਂ ਰੋਟੀਆਂ ਲੱਗੀ, ਮੈਂ ਹੀ ਖਾ ਗਈਆਂ।
ਹੂੰ ਲੈ ਫਿਰ ਆਹੀ ਕੰਮ ਨੇ, ਫਿਰ ਨਿਆਣੇ ਵੀ ਕਹਿੰਦੇ ਪਾਓ।
ਹੋਰ
ਤੁਸੀਂ ਮੂਲੀਆਂ ਰੋਟੀ ਬਣਾਉਣੀਆਂ ਨੇ ਹੁਣ?
ਦੇਖ ਲਈ, ਮੂਲੀਆਂ ਰੋਟੀਆਂ ਬਣਾ ਲੈਣਗੀਆਂ, ਪਤਾ ਨਹੀਂ ਕੀ ਕਰਨਗੀਆਂ, ਲਿਆ ਕੇ ਦੇ ਦੇਣੀਆਂ, ਜੋ ਮਰਜ਼ੀ ਕਰਨ।
ਹਾਂ ਅੱਛਾ। ਸਾਗ ਦੀ ਬੀਬੀਆਂ ਨੇ ਧਰ ਲਿਆ ਉੱਤੇ ਸਿਰ ਦੇ।
ਆ ਤਾਂ ਇੱਥੇ ਕਹਿਣੀ ਫੜਾ ਦੇਣੀ।
ਹਾਂ ਹੱਥ 'ਚ ਮੇਰੇ ਫੜਾ ਦੇ।
ਇਹ ਜਿਹੜੀ ਮੌਜ ਆ ਪਿੰਡਾਂ ਵਾਲੀ, ਸ਼ਹਿਰਾਂ 'ਚ ਕਿੱਥੇ ਮਿਲਦੀ ਹੈ, ਤਰਸੇ ਹੋਏ ਆ, ਪਿੰਡ ਜਾ ਕੇ ਮਿਲਦੀ ਹੈ ਜਦੋਂ ਪੇਕੀ ਆਉਂਦੀ ਇਹੋ ਜਿਹੀ ਮੌਜ। ਸਾਗ ਖੇਤੋਂ ਤੋੜਿਆ, ਨਾਲ ਤੋੜ ਲੀਆਂ ਮੂਲੀਆਂ, ਚੱਲੇ ਹੁਣ ਤੇ ਕੱਲ ਨੂੰ ਬਣਾਵਾਂਗੇ ਰੋਟੀਆਂ ਮੂਲੀਆਂ ਵਾਲੀਆਂ।
ਉਹਦੇ ਮੂੰਹ 'ਚ ਪਾਣੀ ਭਰ ਉੱਥੇ ਬੈਠ।
ਦੇਖੋ ਮੇਰੇ ਤਾਈ ਤੋਰਾ ਜਿਵੇਂ ਮਰਜ਼ੀ ਹੈ, ਮੂਲੀਆਂ ਨਹੀਂ ਛੱਡਦੀ। ਕਹਿੰਦੀ ਮੂਲੀਆਂ ਹੀ ਲੈ ਕੇ ਜਾਊਂ ਫੜ ਕੇ। ਤੁਰ ਜਾਏ ਹੌਲੀ ਹੌਲੀ ਹੁੰਦਾ।
ਉਹਨੂੰ ਮੈਂ ਕਿਹਾ ਮੈਂ ਤੋ ਇਹੋ ਜਿਹਾ ਵਰ ਲਿਆ ਕਰੋ ਬਾਪੂ ਵਾਂਗੂ। ਬਾਪੂ ਜਿੱਥੇ ਭੁਰਕ ਧਰੀ ਹੁੰਦੀ ਸੀ ਉੱਥੇ ਹੀ ਵਰ ਲੈਂਦਾ।
ਇਹ ਸਾਗ ਲੈ ਕੇ ਆ ਗਏ ਸੀ, ਹੁਣ ਪਨੀਰ ਦੇ ਪਕੌੜੇ ਬਣਦੇ ਆ ਘਰੇ, ਭਾਬੀ ਬਣਾਉਂਦੇ ਆ। ਘਰੇ ਪਨੀਰ ਬਣਾਇਆ ਤੇ ਘਰੇ ਸੌਸ ਬਣਾਈ ਆ, ਤੇ ਹੁਣ ਘਰੇ ਬਣਾਵਾਂਗੇ ਪਨੀਰ ਦੇ ਪਕੌੜੇ। ਤੇਲ ਪਾ ਲਿਆ ਰਿਫਾਈਂਡ, ਬੇਸਣ ਪਾ ਲਿਆ ਇੱਕ ਪਾਸੇ, ਪਨੀਰ ਦੇ ਵਿੱਚ ਭਰਨ ਵਾਲਾ ਮਸਾਲਾ ਬਣਾ ਲਿਆ, ਉਹ ਵੀ ਦਿਖਾਇਓ। ਆ ਮਸਾਲਾ ਬਣਾ ਲਿਆ ਪਨੀਰ 'ਚ ਭਰਨ ਵਾਲਾ, ਤੇ ਆ ਬੇਸਣ ਪਨੀਰ। ਚਲੋ ਜੀ ਹੁਣ ਖਾਵਾਂਗੇ ਪਨੀਰ ਦੇ ਪਕੌੜੇ।
ਵੀ ਆ ਗਏ, ਕੋਈ ਸੱਤ ਆ ਗਏ।
ਇਹ ਵਿੱਚ ਭਰਨਾ ਹੁਣ ਇਹਦੇ।
ਹੋਰ
ਅੱਛਾ, ਕਾਹਦਾ ਕਾਹਦਾ ਮਸਾਲਾ ਇਹ?
ਮਿਰਚ, ਧਨੀਆ, ਜੀਰਾ, ਮਿਰਚ, ਦੇਗੀ ਮਿਰਚ, ਨੂਣ, ਮੀਟ ਮਸਾਲਾ।
ਹੂੰ ਹੂੰ ਦੇਖੋ ਜੀ ਬਣ ਕੇ ਹੋ ਗਿਆ ਤਿਆਰ। ਵਧੀਆ ਬਣ ਬਣਿਆ, ਵਧੀਆ ਵਧੀਆ ਬਣਿਆ ਹੁਣ ਤਾਂ।
ਇਹ ਵੱਡੀ ਪ੍ਰੋਬਲਮ ਆ।
ਕਿਉਂ
ਦਿਲ ਆ ਰੰਗ ਇਹੋ ਜਿਹੇ ਪਕੌੜੇ ਹਲਵਾਈਆਂ ਦੇ ਤਾਂ ਕਦੋਂ ਹੁੰਦਾ?
ਕੀ ਦਸਤਾਨਾ?
ਹਾਂ, ਤਾਂ ਹੀ ਕਹਿੰਦਾ ਵੀ।
ਮਾਮੇ ਨੂੰ ਪਤਾ ਸੀਗਾ ਵੀ ਇੱਥੇ ਹੈ ਮਾਮਾ। ਕੌਣ ਲੈ ਕੇ ਆਇਆ ਸੀ? ਮਹਾਂਵੀਰ। ਮਹਾਂਵੀਰ ਲੈ ਕੇ ਆਇਆ ਸੀ। ਚੱਲਿਆ ਵੀਰਾ ਡੈਰੀ ਤੇ? ਚੱਲਿਆ ਜੀ ਵੀਰਾ ਹੁਣ ਡੈਰੀ ਤੇ। ਟਾਈਮ ਹੋ ਗਿਆ ਪੰਜ ਵੱਜ ਗਏ। ਹੋਰ ਫਿਰ ਨਹਾਉਣਾ? ਨੋ ਨੋ ਕੱਟੂਗੀ ਆ। ਧੁੱਪ ਨਿਕਲੀ ਨਹੀਂ, ਔਖਾ ਹੋ ਗਿਆ ਹੈ, ਬਹੁਤ ਔਖਾ। ਅੱਜ ਧੁੱਪ ਨਹੀਂ ਨਿਕਲੀ ਜੀ ਸਾਰਾ ਦਿਨ, ਤੇ ਮਾਮੇ ਨੂੰ ਅੰਦਰ ਬਹਿਣਾ ਔਖਾ ਲੱਗਦਾ, ਕਿਉਂਕਿ ਵਿਚਾਰੇ ਨੂੰ ਕਿਹੜਾ ਤੁਰਨਾ ਫਿਰਨਾ, ਮੱਖਾਂ ਵਿੱਚ ਬੈਠਾ ਜਿੱਥੇ ਬੈਠਾ, ਰਾਤ ਵੀ ਇੱਥੇ ਬੈਠਾ, ਦਿਨ ਵੀ ਇੱਥੇ ਬੈਠਾ, ਤੇ ਧੁੱਪ ਨਿਕਲ ਜਾਂਦੀ ਤੇ ਬਾਹਰ ਆ ਕੇ ਧੁੱਪੇ ਬਹਿ ਜਾਂਦਾ ਹੌਲੀ ਹੌਲੀ ਰੁੜ ਰੁੜ ਕੇ, ਤੇ ਅੱਜ ਨੂੰ ਔਖਾ ਹੋਇਆ ਪਿਆ। ਇੱਥੇ ਰਜਾਈ ਦੇ ਵਿੱਚ ਇਕੱਲਾ ਬੈਠਾ ਝਾਕੀ ਜਾਂਦਾ ਵਿਚਾਰਾ। ਮਾਮਾ ਔਖਾ ਹੈ ਨਾ, ਬਹੁਤ ਔਖਾ। ਕਿਉਂ ਪਾਲਾ ਬਾਹਰ ਪਾਲਾ ਧੁੱਪੇ ਬਹਿਣਾ ਹੁੰਦਾ, ਅੰਦਰ ਔਖਾ ਲੱਗਦਾ ਬਹਿਣਾ। ਕਿਉਂ ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਕਹਿੰਦਾ ਔਖਾ ਬਹਿਣਾ ਮੈਨੂੰ। ਮੁੰਡਾ ਕਿੱਥੇ ਗਿਆ ਸੀ?
ਮੁੰਡਾ ਉਹ ਅੰਧੇਰਾ ਕੇ ਆਇਆ, ਕਹੇ ਕਿ ਚੱਲ ਭਲੇ लेकर जाना वो करे।
ਚਲੋ ਚੱਕੋ ਪੇਟੀ।
ਆ ਮੁੰਡੇ ਨਾਲ ਲਾ ਕੇ ਅੰਦਰ।
ਕਹਿੰਦਾ ਖੜ ਜੇ ਇੱਕ ਮਿੰਟ।
ਯੁਵਰਾਜ, ਕਹਾਂ ਕਰਾ ਦੇ ਪੁੱਤ ਉਹਦੇ ਨਾਲ।
ਆਂਟੀ ਕਹਿੰਦੀ ਤੇਰਾ ਭਤੀਜਾ ਜਿਹੜਾ ਬੋਲਣ ਨੂੰ ਤੇਜ਼ ਆ, ਕਹਿੰਦੀ ਕੰਮ ਨੂੰ ਘੱਟ ਤੇਜ਼ ਆ, ਦਿਮਾਗ ਨੂੰ ਘੱਟ ਆ ਇਹਦਾ।
ਦਿਮਾਗ ਨੂੰ ਵੀ ਬਹੁਤ ਤੇਜ਼ ਆ ਮੈਂ। ਅੱਜ ਤੁਸੀਂ ਮੈਚਿੰਗ ਕਰ ਲਈ ਆਪਦੇ ਫੋਨ ਨਾਲ।
ਮੈਂ ਤਾਂ ਮੈਚਿੰਗ ਰੋਜ਼ ਹੀ ਰਹਿੰਦੀ ਆ।
ਅੱਛਾ।
ਹੁਣ ਇਹ ਸਮਾਨ ਲਾਉਣ ਲੱਗਾ ਦੁਕਾਨ ਦਾ, ਚੀਨੀ ਦੀ ਬੋਰੀ ਹੈ।
ਆ ਜਾ, ਖੰਡ ਖੰਡ। ਹਾਂਜੀ ਹਾਂਜੀ।
ਅੱਛਾ ਚੱਲ ਦੇਖ ਤਾਂ ਜ਼ੋਰ ਹੈ ਕਿ ਨਹੀਂ ਹੈਗਾ, ਜ਼ੋਰ ਲਗਾ ਕੇ ਹੈ ਈਸ਼ਾ। ਕੀ ਬਾਤ ਹੈ, ਕੀ ਬਾਤ ਹੈ।
ਇਹ ਚੱਕ, ਮੈਂ ਚੱਕ ਕੇ
ਮਾਮਾ
ਬਸ ਬਸ ਹੋ ਗਿਆ।
ਦਿਖਾਉਣਾ।
ਕੀ ਹੋਇਆ? ਅੱਜ ਬੋਰੀ ਲੈ ਕੇ ਆ ਰਹੇ ਸੀ ਜਿੰਨੇ ਆਣੇ, ਮਾਮਾ ਪਿੱਛੇ ਆ ਰਿਹਾ ਸੀ, ਮਾਮਾ ਦੇਖਿਆ ਨਹੀਂ, ਮਾਮੇ ਦੇ ਉੱਪਰ ਜਾ ਕੇ ਡਿੱਗ ਪਏ।
ਚਿਮੜੀ ਚਿਮੜੀ ਹੋ ਗਿਆ ਗਾਇਸ।
ਮਾਮਾ ਦੀ ਟੋਪੀ ਕਿੱਧਰ, ਮਾਮਾ ਕਿੱਧਰ? ਹੁਣ ਹੱਸਦਾ ਮਾਮਾ।
ਮਾਮਾ ਕਿਵੇਂ ਕੀਤੀਆਂ ਸੀ ਲੱਤਾਂ ਦੱਸੀ?
ਮਾਮਾ ਲੱਤਾਂ ਕਿਵੇਂ ਕੀਤੀਆਂ ਸੀ? ਆਏ ਕਰ ਲਗੇ ਮਾਮੇ ਲੱਤ ਦਾ ਬੋਰੀ ਲੈ- ਬੋਰੀ ਲੈ ਕੇ ਡਿੱਗ ਪਏ। ਮਾਮਾ ਠੰਡ ਹੈਗੀ, ਠੰਡਾ ਫਰਸ਼। ਤੂੰ ਕੀ ਕਰਨ ਗਿਆ ਸੀ ਬਾਹਰ ਹੁਣ? ਹੈ ਬਾਥਰੂਮ ਕਰਨ ਗਿਆ ਸੀ? ਅੱਛਾ ਦੇਖੋ ਜੀ ਮਾਮੇ ਨੂੰ ਇੰਨਾ ਔਖਾ ਵਿਚਾਰੇ ਨੂੰ, ਹੁਣ ਇਹ ਬਾਥਰੂਮ ਕਰਨ ਗਿਆ ਸੀਗਾ ਬਾਹਰ। ਹੋਰ ਵੀ ਨਾ ਕੱਢਣੀ ਹੋਰ ਹੈ ਨਹੀਂ ਉੱਥੇ, ਆਹੀ ਆ, ਹੈ ਨਹੀਂ ਹੋਰ। ਦੇਖੋ ਜੀ ਆ ਨੌ ਕੱਟਣੀ, ਆ ਨੌ ਕੱਟਣੀ ਹੈਗੀ ਹੁਣ, ਪਤਾ ਨਹੀਂ ਨੌ ਪ੍ਰੋਪਰ ਨਹੀਂ ਕੱਟਦੀ ਹੈਗੀ। ਨਵੀਂ ਇਹੀ ਆ, ਇਹ ਪੁਰਾਣੀ ਆ, ਨਵੀਂ ਹੋਰ ਆ? ਉਹ ਕਿੱਥੇ ਹੈ? ਇੱਥੇ ਹੋਊਗੀ। ਉਹ ਕਿੱਥੇ ਲੱਭੀ?
ਟੰਗੀ ਹੋਈ ਹੈ, ਮਾਮਾ ਕਹਿੰਦਾ।
ਟੰਗੀ ਹੈ ਨੀ ਗੀ। ਠੰਡਾ ਫਰਸ਼ ਬੈਠਾ ਵਿਚਾਰਾ, ਬਾਥਰੂਮ ਕਰਕੇ ਆਇਆ ਬਾਹਰ ਜਾ ਕੇ ਰੁੜ ਰੁੜ ਕੇ, ਠੰਡਾ ਫਰਸ਼ ਵਾ, ਬਸ ਉੱਥੇ ਬੈਠਾ। ਕਹਿੰਦਾ ਮੇਰਾ ਨਹੁੰ ਕੱਟ ਦੇ ਫਟਾਫਟ। ਇਹਦੇ ਚ ਹੋਊਗੀ ਭਾਬੀ ਨਹੁੰ ਕੱਟਣੀ ਨਵੀਂ ਹੈਗੀ ਆ।
ਅੰਦਰ ਭਈ ਵੱਡਾ
ਕਿਹੜੇ ਦੇ? ਮੈਂ ਨਹੁੰ ਕੱਟਣੀ ਨਹੀਂ ਨਾ, ਮੈਨੂੰ ਪਤਾ ਸੀਗਾ ਵੀ ਨਹੁੰ ਨਹੁੰ ਕੱਟਣੀ ਨਾ ਨਵੀਂ ਹੈਗੀ ਆ।
ਲੈ ਆਇਆ ਮੈਂ, ਮਿਲੇਗੀ।
ਤੇ ਕਹਿੰਦਾ ਮੈਨੂੰ, ਕਹਿੰਦਾ ਕਿ ਨਹੁੰ ਕੱਟਣੀ ਨਵੀਂ ਕਿਤੇ ਹੋਰ ਪਈ ਆ। ਫੋਨ ਆਇਆ।
ਫੋਨ ਆਇਆ।
ਓਏ ਫੋਨ ਚੱਕੀ। ਇਹ ਕੌਣ ਆ? ਕਰਮਜੀਤ ਹਰਸ਼, ਚੱਕ ਲਓ ਫੋਨ ਚੱਕੀ।
ਆਹੋ ਹਲਵਾਈ ਵਾਲੀ।
ਹਜੇ ਨਹੁੰ ਵੱਡੇ ਵੱਡੇ ਹੋਏ ਪਏ ਆ ਇਹਦੇ। ਕੋਮਲ ਤੋਂ ਕਟਾ ਲਿਆ ਕਰ।
ਮੈਂ ਘੱਟ ਦੇਣੀ ਹੈ।
ਤੇ ਬਾਬੇ ਇਹਦੇ ਨਹੁੰ ਕੱਟਣ ਵਾਲੇ ਸੀ ਹੁਣ,
ਇਹ ਹੁਣ ਹੀ ਕਰਕੇ ਤੇ ਰੌਲਾ ਪਾ ਦਿੰਦਾ ਕੱਟ
ਤਾਂ ਹੀ ਰੌਲਾ ਪਾਉਂਦਾ ਹੈ ਮੈਨੂੰ, ਮੈਨੂੰ ਤਾਂ ਲੰਘਣ ਨਹੀਂ ਦਿੰਦਾ। ਜਦੋਂ ਮੈਂ ਇਹਦੇ ਕਮਰੇ 'ਚ ਜਾਂਦੀ ਆ, ਇਹਦੀ ਐਂ ਕਰ ਦਿੰਦਾ ਮੈਨੂੰ, ਐਂ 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 ਕਰਦਾ ਹੈ। ਬਹੁਤ ਔਖਾ ਸੀ ਬਹੁਤ, ਨਹੁੰ ਵੱਡੇ ਹੋ ਗਏ ਨਾ ਤਾਂ ਔਖਾ ਹੋ ਗਿਆ। ਮੈਨੂੰ ਤਾਂ ਲੱਗਦਾ ਛੋਟੇ ਛੋਟੇ ਸੀ। ਚੱਲ ਕੋਈ ਨਾ।
ਇਹ ਹਫਤਾ ਕੰਮ ਕਰਾਏਗਾ, ਛੱਡ ਦੂਗਾ ਜਾਂ
ਹੂੰ ਚਲੋ ਕਰ।
ਜਾਨ ਲੈ ਲੂ ਅਗਲੇ ਦੀ।
ਆਏ ਬੜਾ ਔਖਾ ਵਿਚਾਰੇ ਨੂੰ, ਬੜਾ ਔਖਾ। ਇਹਦੀ ਜੂਨ ਬੜੀ ਔਖੀ ਹੈ ਵਿਚਾਰੇ ਦੀ, ਹਨਾ।
ਆ ਦੇਖੋ, ਨਹੀਂ ਜਾ ਕੇ ਦਿਖਾ ਹੱਥ, ਆ ਹੱਥ ਦੇਖੋ ਜੀ, ਆ ਹੱਥ ਦੇਖੋ, ਲੈ ਵਿਚਾਰੇ ਦਾ ਜਮਾ ਹੀ ਬੰਦ। ਹੁਣ ਨਹੁੰ ਕੱਟਣੇ ਔਖੇ ਨੇ, ਇਹਨੂੰ ਉਂਗਲੀ ਨੂੰ ਪਹਿਲਾਂ ਐਂ ਕਰਨਾ ਪੈਣਾ, ਫਿਰ ਇਹ ਐਂ ਕਰਕੇ ਫੜਨਾ ਪੈਣਾ ਮੈਨੂੰ। ਹੱਥ ਖੋਲਦੇ ਹੀ ਨਹੀਂ, ਰੋਟੀ ਪਾਣੀ ਵੀ ਆਪ ਖਵਾਉਣਾ ਪੈਂਦਾ। ਆ ਲੈ ਪੂਰਾ ਜ਼ੋਰ ਲਾ ਕੇ ਖੋਲਣੀਆਂ ਪੈਂਦੀਆਂ ਉਂਗਲ ਮੁੱਠੀਆਂ। ਟੱਪ ਵੀ ਲੱਗ ਦੇ ਨਾ ਕਟਾਉਂਦੇ ਕਟਾਉਂਦੇ ਇਹਦੀ ਤੇ ਵਾਲਾ ਲਾਈਟ ਜਾ ਕੇ ਬਹਿ ਜਾ ਫਟਾਫਟ। ਟੀਵੀ ਬੰਦ ਕਰੋ, ਕੀਰਤਨ ਲਾ ਲਓ, ਪਾਠ ਲਾ ਲਓ। ਹਾਂਜੀ, ਹੁਣ ਮੇਰੀ ਅੱਜ ਮਾਸੀ ਆ ਰਹੀ ਹੈ ਥਰੀਕਿਆਂ ਵਾਲੀ ਮੈਨੂੰ ਮਿਲਣ ਵਾਸਤੇ, ਤੇ ਥਰੀਕਿਆਂ ਤੋਂ ਆ ਰਹੇ ਨੇ ਉਹ। ਮੰਮੀ ਕੋਲੇ ਰਾਏਕੋਟ ਲੰਘ ਗਏ ਸਿੱਧੇ, ਉਹ ਮੰਮੀ ਟਿਊਸ਼ਨ ਤੇ ਗਏ ਹੋਏ ਸੀਗੇ ਤੇ ਹੁਣ ਘਰੇ ਆਉਣਗੇ। ਸ਼ਾਮ ਜੇ ਰਾਤ ਹੋ ਗਈ ਹੁਣ ਤਾਂ, ਹੁਣ ਧੁੰਦ ਪੈ ਗਈ ਨਾ, ਟਾਈਮ ਤਾਂ ਇਹ ਸਾਢੇ ਪੰਜ ਹੀ ਹੋਏ ਆ, ਪਰ ਹਨੇਰਾ ਜਿਹਾ ਹੋ ਗਿਆ ਬਾਹਰ, ਤੇ ਹਲੇ ਆਏ ਨਹੀਂ ਹੈਗੇ ਰਾਏਕੋਟ ਤੋਂ, ਸਿੱਧੇ ਲੰਘ ਗਏ ਸੀ ਮਾਸੀ ਵੀ, ਤੇ ਹੁਣ ਆਉਣ ਵਾਲੇ ਨੇ, ਰਹਿਣਗੇ ਹੁਣ ਉਹ ਦੋ ਤਿੰਨ ਦਿਨ ਮੇਰੇ ਕੋਲੇ। ਹਾਂਜੀ, ਮੈਂ ਹੁਣ ਆਟਾ ਗੁੰਨਣ ਲੱਗ ਗਈ ਰਾਤ ਵਾਸਤੇ, ਤੇ ਪਹਿਲਾਂ ਭਾਬੀ ਨੂੰ ਮੈਂ ਕਿਹਾ ਸੀ, ਫਿਰ ਮੈਂ ਆਪ ਹੀ ਲੱਗ ਗਈ। ਉਹ ਪਤਾ ਨਹੀਂ ਉਧਰ ਕੀ ਕਰਦੀ, ਮੈਂ ਆਵਾਜ਼ਾਂ ਮਾਰੀ ਜਾਂਦੀ ਆ, ਕਹਿੰਦੀ ਮੈਂ ਆਉਣੀ ਆ। ਫਿਰ ਮੈਂ ਆਟਾ ਗੁੰਨ ਕੇ ਰੱਖ ਦਿੰਨੀ ਆ। ਸਬਜ਼ੀ ਅੱਜ ਮੇਥੇ ਤੇ ਆਲੂਆਂ ਦੀ ਭੁਰਜੀ ਬਣਾਉਣੀ ਆ, ਆਲੂ ਮੈਂ ਕੱਟ ਕੇ ਰੱਖ ਦਿੰਨੀ ਆ, ਪਿਆਜ਼ ਕੱਟ ਦਿੰਨੇ ਆ ਆਪਾਂ, ਤੇ ਰੋਟੀ ਵੀ ਭਾਬੀ ਬਣਾ ਲੂਗੀ।
ਕੀ ਬਣਦਾ?
ਵੀਰਾ ਆਲੂ ਲੈ ਕੇ ਪੁੱਤ ਬਾਹਰੋਂ।
ਆ ਮੈਨੂੰ ਕੱਟ ਕੇ ਦੇ ਦਿਓ ਪਹਿਲਾਂ।
ਰਾਤ ਨੂੰ ਤਾਂ ਕੌਣ ਖਾਂਦਾ ਹੁੰਦਾ ਪਪੀਤਾ ਫਰੂਟ? ਨਾ ਕੱਲ੍ਹ ਦਿਨੇ ਖਾ ਲਿਓ।
ਰਾਜੂ।
ਹਾਂ ਤੇ ਪਤਾ ਆਲੂ ਲੈ ਕੇ ਆ, ਚਾਰ ਪੰਜ ਲਿਆ, ਵੱਡੇ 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 ਵੱਡੇ।
ਆਲੂ ਕਿੰਨੇ? ਵੱਡੇ ਵੱਡੇ ਕਿ ਛੋਟੇ?
ਪਿਆਜ਼ ਵੀ ਬਾਹਰ ਹੀ ਹੋਣਗੇ ਨਾ, ਪਿਆਜ਼ ਵੀ ਲਈ ਦੋ ਦੋ।
ਹਾਂਜੀ। ਕਿੰਨੇ? Vlog ਬਣਾਉਣ ਤੇ ਲੱਗੇ ਪਏ ਆ।
ਕਿੰਨੇ? ਸੱਤ ਅੱਠ ਬਹੁਤ ਆ, ਸੱਤ ਅੱਠ ਲੈ। ਆ ਪਲੇਟ ਲੈ ਯਾਰ ਅੰਜੂ,
ਓਕੇ, ਲਿਓ। ਉਹ ਟੋਕਰੀ ਲੈ ਜਾਣਾ।
ਲੈ ਲੈ ਟੋਕਰੀ ਲੈ ਜਾ ਪੁੱਤ। ਬਹੁਤ ਸਿਆਣਾ ਮੁੰਡਾ ਇਹ। ਪਾਣੀ ਲੈ ਲਈਏ ਹੋਰ ਥੋੜਾ ਜਿਹਾ। ਚਲੋ ਮੈਂ ਕਿਹਾ ਮੈਂ ਆਟਾ ਗੁੰਨ ਦਿੰਨੀ ਆ ਤੇ ਸਬਜ਼ੀ ਸੁਬਜ਼ੀ ਕੱਟ ਦਿੰਨੀ ਆ, ਭਾਬੀ ਰੋਟੀ ਰੋਟੀ ਬਣਾ ਲੂਗੀ, ਫਿਰ ਮੈਂ ਬਹਿ ਜੂ, ਨਿਆਣਿਆਂ ਨੂੰ ਪੜ੍ਹਾ ਦੂੰਗੀ ਮੈਂ ਆਪਦਿਆਂ ਨੂੰ ਵੀ। ਛੁੱਟੀਆਂ ਦਾ ਕੰਮ ਵੀ ਮਿਲਿਆ ਹੋਇਆ ਇਹਨਾਂ ਨੂੰ। ਚਲ ਫਿਰ ਨਾਲੇ ਹੈਲਪ ਹੋ ਜਾਂਦੀ ਹੈ, ਕਿਉਂਕਿ ਹੁਣ ਟੱਬਰ ਵੀ ਬਹੁਤ ਵੱਡਾ ਹੋ ਜਾਂਦਾ ਨਾ। ਤਿੰਨ ਜਾਣੇ ਅਸੀਂ ਆਏ ਹੋਏ ਆ, ਪੰਜ ਜਾਣੇ ਇਹ ਨੇ, ਇੱਕ ਮਾਸੀ ਹੋ ਗਈ, ਕਈ ਜਾਣੇ ਹੋ ਗਏ ਅਸੀਂ।
ਮਾਮਾ ਵੀ।
ਮਾਮਾ ਚਲ ਇਹਨਾਂ ਦਾ ਮੈਂਬਰ ਹੀ ਆ, ਤੇ ਫਿਰ ਇਕੱਲਾ ਬੰਦਾ ਕੰਮ ਕਰਦਾ ਕਰ ਵੀ ਨਹੀਂ ਸਕਦਾ ਨਾ, ਔਖਾ ਹੋ ਜਾਂਦਾ। ਚਲ ਉਹਦਾ ਕੁਝ ਕਹਿੰਦੀ ਨਹੀਂ ਹੈਗੀ, ਪਰ ਮੈਂ ਆਪ ਹੀ ਕਰਵਾ ਦਿੰਦੀ ਹੁੰਦੀ ਹਾਂ ਨਾਲ ਹੈਲਪ, ਵੀ ਬਹਿ ਕੇ ਕੀ ਕਰਨਾ ਆਪਾਂ, ਬਹਿ ਕੇ ਵੀ ਮੋਟੀ ਹੋਣਾ, ਘਰੇ ਵੀ ਤਾਂ ਕਰਦੇ ਹੀ ਆ, ਤੇ ਇੱਥੇ ਨਾਲ ਹੋ ਜਾਊਗਾ ਹੈਲਪ, ਉਹਦੀ ਵੀ ਹੈਲਪ ਹੋ ਜਾਊਗੀ।
ਪਹਿਲਾਂ ਹੀ ਬਹੁਤ ਆ।
ਚਲੋ ਨਾਲੇ ਕੰਮ ਜਲਦੀ ਨਿਬੜ ਜਾਂਦਾ, ਨਾਲੇ ਨੂੰ ਆਟਾ ਟਿਕ ਜਾਊਗਾ।
ਕੋਈ ਆਇਆ ਮਾਂ?
ਕੌਣ ਆਇਆ?
ਮਾਸੀ ਵੀ ਨਹੀਂ ਆ ਗਏ ਮੈਨੂੰ ਲੱਗਦਾ।
ਨਹੀਂ।
ਸਾਖੀ ਮਾਸੀ।
ਮਾਸੀ, ਸਕੀ ਮਾਸੀ, ਸਕੀ ਮਾਸੀ, ਸਕੀ ਉਹ ਲੈ ਲਓ, ਸਕੀ ਮਾਸੀ, ਸਕੀ ਮਾਸੀ, ਮਾਸੀ,
ਸਕੀ ਮਾਸੀ ਨਹੀਂ, ਇਹ ਤਾਂ ਦੂਜੀ ਮਾਸੀ ਆ।
ਹਾਏ ਨੀ ਮਾਰ ਲੈ ਦੇਖ ਲਾ ਇਹ।
ਸਕੀ ਮਾਸੀ ਨਹੀਂ, ਝੂਠੀ ਮਾਸੀ।
ਕਹ ਸਕੀ ਮਾਸੀ, ਸਕੀ ਮਾਸੀ।
ਹਾਏ ਹਾਏ ਨੀ, ਸਤਿ ਸ੍ਰੀ ਅਕਾਲ। ਮੈਂ ਕਿਹਾ ਦੱਸਿਓ ਨਾ, ਮੈਂ ਕਿਹਾ ਇਹਨੂੰ ਵਿਚਾਰੇ ਨੂੰ।
ਮਾਸੀ ਕਹਾਂ ਭੈਣ ਕੋਲ ਲੰਘੀ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਮਾਸੀ ਕਹਾਂ ਭੈਣ ਕੋਲ ਲੰਘੀ। ਵੱਡੀ ਮਾਸੀ ਕਿਉਂ?
ਹੋਰ ਮੈਂ ਕੀ ਕਰਦੀ ਫਿਰ? ਬੱਸ ਨੇ ਮੈਨੂੰ ਚੱਕਿਆ ਹੀ ਨਹੀਂ ਇੱਥੋਂ ਕਿਸੇ ਨੇ, ਰਾਹ ਹੀ ਨੇ। ਜਦੋਂ ਮੈਂ ਜਾ ਕੇ ਉੱਥੇ ਉਤਰ ਗਈ, ਥੋੜੇ ਕੁ ਚਿਰ ਬਾਅਦ ਰਾਹ ਵਾਲੀ ਬੱਸ ਆ ਗਈ।
ਅੱਛਾ
ਹੋਰ ਬੱਸ ਨਾ ਮੈਂ ਮੁੱਲਾਂਪੁਰ ਬਹੁਤ ਚਿਰ ਖੜੀ ਰਹੀ।
ਅੱਛਾ ਅੱਛਾ,
ਹਾਂ ਹੋਰ
ਬਹੁਤ ਸੋਹਣੇ ਲੱਗਦੇ ਹੋ। ਇਹ ਬਾਹਰੋਂ ਆਏ ਹੋ ਨਿਆਣੇ ਲੱਗਦੇ ਹੋ।
ਉੱਥੇ ਫਿਰ ਇਹ ਜੂਸਰ ਬਣਾਉਂਦੀ ਸੀ ਪੱਪੀ, ਫਿਰ ਉੱਥੇ ਮੈਂ ਆਟੋ 'ਚ ਟੈਂਪੂ 'ਚ ਚੜ੍ਹ ਕੇ ਉੱਥੇ ਨੂੰ ਗਈ।
ਅੱਛਾ, ਮੈਂ ਕਿਹਾ ਮਾਸੀ ਆਈ ਹੋਈ ਨਹੀਂ, ਮੈਂ ਆਉਣਾ ਸੀਗਾ।
ਹੋਰ
ਮੈਂ ਕਿਹਾ ਮੰਮੀ ਨੂੰ ਫੋਨ ਲਾ ਕੇ ਪੁੱਛਦੀ ਆ।
ਬੱਸ ਹਾਂ ਮੈਂ ਫੋਨ ਚਾਰਜਿੰਗ ਤੇ ਲਾਵਾਂ ਪਹਿਲਾਂ ਚੱਕਦਾ।
ਮੰਮੀ ਨੂੰ ਫੋਨ ਲਾਇਆ ਮੈਂ।
ਹਾਂ ਹਾਂ ਠੀਕ ਆ।
ਸਕੀ ਮਾਸੀ ਆ ਗਈ।
ਇਹ ਵੀਡੀਓ ਬਣਾਈ ਜਾਂਦਾ ਸਾਡੀ।
ਹਾਏ ਹਾਏ,
ਹਾਂ ਦਰਬਾਰ ਆਉਣੀ ਆਉਣੀ ਪਤਾ ਨਹੀਂ।
ਫੋਨ ਚਾਰਜ
ਹਾਂ ਠੀਕ ਆ ਠੀਕ ਆ।
ਮਾਮਾ ਰਜਾਈ ਦੇ ਨੂੰ ਕਹਿੰਦਾ, ਮੈਂ ਰਜਾਈ ਦੇ ਦੇ।
ਅੱਛਾ ਰਜਾਈ ਦੇ ਦੀ। ਹਾਏ ਹਾਏ, ਠੰਡ ਹੈ ਹੀ ਬਹੁਤ ਜ਼ਿਆਦਾ, ਇਹ ਜੇ ਬੁੜਿਆਂ ਨੂੰ ਤਾਂ ਵੱਧ ਲੱਗਦੀ ਆ ਸਗੋਂ ਸਾਨੂੰ ਤਾਂ।
ਹੂੰ।
ਹਾਂ ਦਰਬਾਰ ਹਾਂ ਚੱਲ ਚੱਲ
ਆਟਾ ਗੁੰਨਤਾ ਆਪਾਂ ਨੇ, ਹੁਣ ਮੈਂ ਕਿਹਾ ਵੀ ਚਾਰ ਭਾਂਡੇ ਵੀ ਮਾਂਜ ਦਈਏ। ਭਾਂਡੇ ਮਾਂਜ ਕੇ ਆਲੂ ਕੱਟ ਕੇ ਬਸ ਮੈਂ ਤਾਂ ਵਿਹਲੀ। ਫਿਰ ਆਪਣਾ ਜਾਣਾ ਬੈ ਤੇ ਕਮਰਾ ਲੈਣਾ ਭਾਬੀ ਦਾ।
ਰੋਟੀ ਵੀ ਖਾਣੀ ਆ।
ਭਾਬੀ ਰੋਟੀ ਬਣਾਊਗੀ, ਆਪਾਂ ਖਾ ਲਾਂਗੇ।
ਖਾਣੀ ਤਾਂ ਹੈਗੀ, ਉਹ ਵੀ ਕੰਮ ਬਚਿਆ।
ਭਾਂਡੇ ਮਾਂਜ ਤੇ ਆਟਾ ਗੁੰਨਤਾ, ਸਬਜ਼ੀ ਕੱਟ ਦੇਣੀ ਹੈ, ਭਾਬੀ ਨੇ ਬਣਾ ਕੇ ਸਬਜ਼ੀ ਰੋਟੀ ਪਕਾ ਦੇਣੀ ਹੈ। ਫਿਰ ਰਾਤ ਦੇ ਭਾਂਡੇ ਫਿਰ ਮਾਂਜ ਦਾਂਗੇ ਆਪਾਂ।
ਆਪ ਆ ਜਾਂਦੇ ਇਹਨਾਂ ਤੋਂ ਸਿਲੰਡਰ ਕਹਿੰਦੀ ਜੇ ਹੈਗਾ ਦੇ ਦਿਓ, ਸਾਡਾ ਮਸਲਾ ਹੁੰਦਾ।
ਕੀ ਹਾਂ ਖਤਮ ਹੋ ਗਿਆ ਉਹਨਾਂ ਦਾ
ਕਹਿੰਦੀ ਹੋ ਸਕਦਾ ਖਤਮ।
ਸਿਲੰਡਰ ਤਾਂ ਆ ਗਿਆ ਅੱਜ।
ਲੈ ਲਿਆ ਸਿਲੰਡਰ?
ਹਾਂ,
ਕਦੋਂ?
ਜਦੋਂ ਅੰਦਰ ਟੀਵੀ ਦੇਖਦੇ ਤੁਸੀਂ ਬੈਠੇ।
ਅੱਛਾ।
ਕੀ ਕਰਨਾ?
ਉਹ ਲੈਣੀ ਸੀ ਦਾਲਚੀਨੀ ਭੁਰਾ।
ਹੂੰ ਨਾ ਆਉਣਾ ਭਾਈ, ਮਿੱਠਾ ਘੱਟ ਰੱਖੀ। ਤੁਹਾਡੀ ਮੰਮੀ ਚਾਹ 'ਚ ਮਿੱਠਾ ਵੱਧ ਹੁੰਦਾ ਹੈ, ਤੁਹਾਡੀ ਚਾਹ 'ਚ ਮਿੱਠਾ ਵੱਧ ਹੁੰਦਾ।
ਮੇਰਾ ਤਾਂ ਸਾਰੀ ਨਹੀਂ ਹਟਿਆ ਬਲਵਿੰਦਰ, ਇੰਨਾ ਕੰਮ
ਤੇ
ਬਾਹਲਾ ਹੀ ਜ਼ਿਆਦੇ ਹਟਿਆ ਹੀ ਨਹੀਂ।
ਸਿਰ ਨਹਾ ਕੇ ਸਿਰ ਨੰਗਾ ਕਰਕੇ ਫਿਰ ਰਹਿ ਪੈਣਾ ਸੀ ਬਾਹਰ। ਤੂੰ ਨਹਾ ਕੇ ਟੋਪੀ ਲੈ ਲਈ ਸਿਰ ਤੇ, ਪੈਰਾਂ 'ਚ ਬੂਟ ਪਾ ਲਏ ਮੰਮੀ ਨੇ।
ਕਿਹਨੇ? ਟੋਪੀ ਤਾਂ ਲਈ ਸੀਗੀ।
ਤੂੰ ਸਿਰ ਨਹਾ ਲਈ ਆਈ ਬਸ ਤੁਰੀ ਫਿਰਦੀ ਆਂ ਹਵਾ 'ਚ,
ਹਾਏ, ਮਹਾਵੀਰ ਦੀ ਦਵਾਈ ਨਹੀਂ ਕਿਤੋਂ ਲੱਭੀ, ਦੇਖ ਲੈ।
ਹਵਾ 'ਚ ਤੁਰੀ ਫਿਰਦੀ ਆਂ। ਕਿੰਨੇ ਕੁ ਵਜੇ ਆ ਗਈ ਸੀ ਮਾਸੀ?
ਮਾਸੀ ਜਦੋਂ ਗਏ ਆ ਉਦੋਂ ਬਾਅਦ ਚ ਆ ਗਈ, ਬਸ ਘੰਟੇ ਕੁ ਬਾਅਦ।
ਦੱਸਿਆ ਹੀ ਨਹੀਂ ਫਿਰ ਉਦੋਂ।
ਇਹ ਕਹਿੰਦੀ ਦੱਸੀ ਨਾ, ਇਹ ਤਾਂ ਹੁਣ ਲੁਕਦੀ ਸੀਗੀ ਮਾਸੀ।
ਕੌਣ ਕਹਿੰਦੀ? ਅੱਛਾ
ਕਹਿੰਦੀ ਲੁਕ ਜਾਂਦੇ, ਮੈਂ ਕਿਹਾ ਪਤਾ ਵਾ ਨਾ ਬਲਜਿੰਦਰ ਨੂੰ ਪਤਾ ਲੱਗ ਗਿਆ।
ਹਾਂ,
ਬਈ ਉਹ ਬੋਲ ਬਈ ਲੱਗਦਾ ਵਾ ਮਾਸੀ ਵਰਗਾ ਬੋਲ ਲੱਗਦਾ ਰੈਂਕੂ ਨੂੰ।
ਮਾਸੀ ਕਿਹਦੇ ਨਾਲ ਗੱਲਾਂ ਕਰਦੀ ਸੀ? ਕਿਹਦੇ ਨਾਲ ਗੱਲਾਂ ਕਰਦੀ ਸੀ ਉਦੋਂ ਫੋਨ? ਅੱਛਾ, ਰੈਂਕੂ ਦੇ ਸੀ ਤੁਸੀਂ ਉਦੋਂ। ਕੁੜੀ ਨੂੰ ਟਿਊਸ਼ਨ ਤੋਂ ਲੈ ਕੇ ਆਉਣਾ ਸੀ ਉਦੋਂ।
ਹਾਂ,
ਅੱਛਾ
ਤੇ ਮਾਸੀ ਨੂੰ ਮੈਂ ਇੱਥੇ ਬਿਠਾਤਾ, ਭੱਜ ਕੇ ਜਾ ਕੇ ਕੋਮਲ ਨੂੰ ਲੈ ਆਈ।
ਮੰਮੀ ਮਿੱਠਾ ਘੱਟ ਰੱਖ ਲੈਂਦੀ ਮਾੜਾ ਜਿਹਾ।
ਦੇਖੋ ਹੁਣ ਕਹੀ ਜਾਂਦਾ।
ਮੈਂ ਤਾਂ ਭਾਂਡੇ ਮਾਂਜਤੇ, ਆਟਾ ਗੁੰਨਤਾ, ਆਲੂ ਆਪਾਂ ਕੱਟਤੇ, ਪਿਆਜ਼ ਕੱਟ ਦੇਣੇ ਆ, ਆਪਾਂ ਵਿਹਲੇ ਹੁਣ। ਹਾਂਜੀ, ਹੁਣ ਮੈਂ ਰੋਟੀ ਖਾਣ ਲੱਗ ਗਈ ਸੀ। ਮੇਥੇ ਤੇ ਆਲੂ ਦੀ ਭੁਰਜੀ ਪਲੇਟ ਦੇ ਵਿੱਚ ਹੀ ਪਾ ਲਈ, ਕੌਲੀਆਂ ਧੋਣੀਆਂ ਪੈਣਗੀਆਂ, ਠੰਡ ਹੈਗੀ ਆ। ਨਾਲ ਦਹੀਂ ਲੈ ਲਿਆ ਥੋੜਾ ਜਿਹਾ, ਦੋ ਰੋਟੀਆਂ ਲੈ ਲਈਆਂ। ਮਾਸੜ ਵੀ ਖਾਣ ਲੱਗ ਗਈਆਂ।
ਮਾਸੀ ਹੁਣੀ ਵੀ ਆ ਦੇਖੋ ਜੀ ਇੱਧਰ ਸਾਗ ਧਰਿਆ ਹੋਇਆ ਕੋਲੇ ਚੀਰਤਾ ਤੇ ਰੋਟੀ ਖਾ ਰਹੀਆਂ ਨੇ ਇਹ ਵੀ ਹੁਣ।